ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹੁੰਚ ਗਏ ਹਾਂ ਅਸੀਂ ਹਿਮਾਚਲ ਦੀ ਸਿਟੀ ਨਾਲਾਗੜ੍ਹ ਵਿਖੇ, ਜਿੱਥੇ ਸਾਡੇ 6 ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ ਕੱਲ੍ਹ ਨੂੰ। ਤਾਂ ਗੁਰਬਾਣੀ ਦਾ ਮਹਾਨ ਜੱਗ ਪ੍ਰਾਰੰਭ ਹੋਣ ਲੱਗਿਆ ਵਿਸ਼ਵ ਸ਼ਾਂਤੀ ਵਾਸਤੇ, ਤੇ ਉਸ ਦੇ ਵਿੱਚ ਸਾਰੀਆਂ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ ਔਰ ਸਹਿਯੋਗ ਦੇ ਰਹੀਆਂ ਹਨ। ਕੱਲ੍ਹ ਨੂੰ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਹੋਣੇ ਆ ਤੇ ਕੱਲ੍ਹ ਵਾਲੇ ਸਟੇਟਸ ਦੇ ਵਿੱਚ ਉਸ ਤੋਂ ਬਾਅਦ ਸੰਗਤ ਪੁੱਛ ਰਹੀ ਹੈ ਵੀ ਟਾਈਮਿੰਗ ਕੀ ਹੈ ਲਾਈਵ ਦੀ। ਸੋ ਤੁਹਾਨੂੰ ਟਾਈਮਿੰਗ ਦੱਸ ਰਹੇ ਹਾਂ। ਜੋ ਲਾਈਵ ਦੀ ਟਾਈਮਿੰਗ ਹੋਏਗੀ ਕੱਲ੍ਹ 9 ਅਗਸਤ ਨੂੰ ਪ੍ਰਕਾਸ਼ ਵਾਲੇ ਦਿਨ ਦੀ ਲਾਈਵ ਥੋੜ੍ਹੀ ਜਿਹੀ ਲੇਟ ਹੋਏਗੀ, 9 ਵਜੇ। 9 ਵਜੇ ਪਾਠ ਪ੍ਰਕਾਸ਼ ਹੋਣੇ ਆ। ਦੋ ਅਖੰਡ ਪਾਠ ਸਾਹਿਬ ਹੋਇਆ ਕਰਨਗੇ, ਜਿਵੇਂ ਕੱਲ੍ਹ ਨੂੰ ਦੋ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਆ, ਫਿਰ 11 ਨੂੰ ਭੋਗ ਪਏਗਾ, ਫਿਰ ਦੋ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ, 13 ਨੂੰ ਭੋਗ ਪਏਗਾ, ਫਿਰ 13 ਨੂੰ ਪ੍ਰਕਾਸ਼ ਦੋ ਹੋਣਗੇ, ਫਿਰ 15 ਨੂੰ 6 ਅਖੰਡ ਪਾਠ ਹੋ ਜਾਣੇ 15 ਤਰੀਕ ਤੱਕ। ਇਸ ਤਰ੍ਹਾਂ 6 ਅਖੰਡ ਪਾਠ ਸਾਹਿਬ ਹੋਣਗੇ। ਉਹਨਾਂ ਦਾ ਲਾਈਵ ਟਾਈਮ ਰਹੇਗਾ ਕੱਲ੍ਹ ਦੇ ਦਿਨ ਵਾਸਤੇ 9 ਤਰੀਕ ਨੂੰ। ਕੱਲ੍ਹ ਦਾ ਜਿਹੜਾ ਟਾਈਮ ਹੈਗਾ ਉਹ ਸਵੇਰੇ 9 ਵਜੇ ਪ੍ਰਕਾਸ਼ ਹੋਵੇਗਾ ਤੇ 9 ਵਜੇ ਲਾਈਵ ਹੋਣਾ। ਉਸ ਅਰਦਾਸ ਦੇ ਵਿੱਚ, ਪ੍ਰਕਾਸ਼ ਦੀ ਅਰਦਾਸ ਦੇ ਵਿੱਚ ਸਾਰੀਆਂ ਸੰਗਤਾਂ ਸ਼ਾਮਲ ਹੋਣਗੀਆਂ ਤੇ ਤੁਸੀਂ ਖੜ੍ਹੇ ਹੋਣਾ ਅਰਦਾਸ ਦੇ ਵਿੱਚ। ਤੇ ਸਾਡਾ ਜੋ ਅਖੰਡ ਪਾਠ ਸਾਹਿਬ ਕਰਨ ਵਾਸਤੇ ਪਾਠੀ ਸਿੰਘਾਂ ਦਾ ਜਥਾ ਆ ਰਿਹਾ, ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਆ ਰਿਹਾ। ਸੋ ਉਹਨਾਂ ਨੂੰ ਸੇਵਾ ਦਿੱਤੀ ਹੈ ਜਾਂ ਉਹ ਸਾਨੂੰ ਆਪਣਾ ਇਹ ਇੱਕ ਸੇਵਾ ਦਾ ਮੌਕਾ ਦੇਣਗੇ। ਸੋ ਇਸ ਦੇ ਵਿੱਚ ਜੋ ਲਾਈਵ ਟਾਈਮ ਹੈਗਾ ਕੱਲ੍ਹ ਦਾ 9 ਵਜੇ ਆ। ਉਸ ਤੋਂ ਬਾਅਦ ਫਿਰ ਬਾਕੀ ਦਿਨਾਂ ਦੇ ਵਿੱਚ Morning ਸਵੇਰੇ 10 ਤੋਂ ਸੌਰੀ 7 ਤੋਂ 8 ਵਜੇ ਤੱਕ, 7 ਤੋਂ 8 ਵਜੇ ਤੱਕ ਡੇਲੀ ਲਾਈਵ ਹੋਇਆ ਕਰਨਾ ਗੁਰਬਾਣੀ ਪਾਠ, ਜਿਸ ਦੇ ਵਿੱਚ ਜਿਵੇਂ ਪ੍ਰਕਾਸ਼ ਦੀ ਅਰਦਾਸ ਹੋ ਗਈ, ਦੂਜੇ ਦਿਨ ਮੱਧ ਦੀ ਅਰਦਾਸ ਹੋ ਗਈ, ਫਿਰ ਅਗਲੇ ਦਿਨ ਪ੍ਰਕਾਸ਼ ਦੀ ਅਰਦਾਸ ਹੋ ਗਈ, ਫਿਰ ਅਗਲੇ ਦਿਨ ਮੱਧ ਦੀ ਅਰਦਾਸ ਹੋ ਗਈ। ਇਸ ਤਰ੍ਹਾਂ ਡੇਲੀ ਗੁਰਬਾਣੀ ਪਾਠ ਅਤੇ ਅਰਦਾਸ ਹੋਇਆ ਕਰੇਗੀ, ਤੁਸੀਂ ਉਸ ਦੇ ਵਿੱਚ ਵੀ ਸ਼ਾਮਲ ਹੋਣਾ। ਬਾਕੀ ਜਿਹੜਾ ਸ਼ਾਮ ਦਾ ਪ੍ਰੋਗਰਾਮ ਹੋਇਆ ਕਰੇਗਾ ਡੇਲੀ ਦਾ, ਸ਼ਾਮ ਨੂੰ 6:30 ਵਜੇ ਗੁਰਬਾਣੀ ਪਾਠ ਹੋਇਆ ਕਰੇਗਾ ਲਾਈਵ। ਉਸ ਤੋਂ ਬਾਅਦ 7, 7:15 ਵਜੇ ਰਹਿਰਾਸ ਸਾਹਿਬ ਸ਼ੁਰੂ ਹੋਇਆ ਕਰਨਗੇ ਤੇ ਰਹਿਰਾਸ ਤੋਂ ਬਾਅਦ ਫਿਰ ਆਰਤੀ, ਕਥਾ ਕੀਰਤਨ ਤੇ ਫਿਰ ਅਰਦਾਸ। ਇਹ ਪ੍ਰੋਗਰਾਮ ਵੀ ਤਕਰੀਬਨ 8:30 9 ਵਜੇ ਤੱਕ ਚੱਲਿਆ ਕਰਨੇ ਆ ਤੇ ਲਾਸਟ 'ਤੇ ਅਰਦਾਸ ਹੋਇਆ ਕਰੇਗੀ। ਉਸ ਅਰਦਾਸ ਦੇ ਵਿੱਚ ਵੀ ਤੁਸੀਂ ਸਾਰਿਆਂ ਨੇ ਸ਼ਾਮਲ ਹੋਣਾ। ਇਹ ਸੁਬਾਹ ਸ਼ਾਮ ਦੇ ਪ੍ਰੋਗਰਾਮ ਇਸ ਪ੍ਰਕਾਰ ਹੋਣੇ ਆ। ਤੋ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਤੁਸੀਂ ਖੜ੍ਹੇ ਹੋਣਾ ਅਰਦਾਸ ਦੇ ਵਿੱਚ, ਅਦਰਵਾਈਜ਼ ਤੁਸੀਂ ਖੜ੍ਹੇ ਨਹੀਂ ਹੋ ਸਕਦੇ। ਤੁਸੀਂ ਆਪਣੇ ਫੋਨ ਦੀ, ਆਪਣੇ ਟੀਵੀ ਦੀ ਆਵਾਜ਼ ਬੰਦ ਕਰਕੇ ਦਰਸ਼ਨ ਕਰਦੇ ਰਹੋ ਤਾਂ, ਪਰ ਅਰਦਾਸ ਦਾ ਅਪਮਾਨ ਨਾ ਹੋਵੇ।
ਉਹ ਨਾ ਹੋਵੇ ਅਰਦਾਸ ਦੀ ਆਵਾਜ਼ ਚੱਲ ਰਹੀ ਹੋਵੇ ਤੁਹਾਡੇ ਫੋਨ ਤੇ, ਤੁਹਾਡੇ ਟੀਵੀ ਤੇ, ਤੇ ਤੁਸੀਂ ਕਿਚਨ ਵਿੱਚ ਕੰਮ ਕਰ ਰਹੇ ਹੋ ਜਾਂ ਤੁਰੇ ਫਿਰਦੇ ਹੋ, ਇਸ ਤਰ੍ਹਾਂ ਅਰਦਾਸ ਦਾ ਅਪਮਾਨ ਹੁੰਦਾ। ਜੇ ਨਹੀਂ ਤੁਸੀਂ ਖੜ੍ਹੇ ਹੋ ਸਕਦੇ ਤਾਂ ਤੁਸੀਂ ਆਪਣੇ ਫੋਨ ਦੀ, ਟੀਵੀ ਦੀ ਆਵਾਜ਼ ਬੰਦ ਕਰ ਸਕਦੇ ਹੋ। ਇਸ ਤਰ੍ਹਾਂ ਜਿਹੜਾ ਇਹ ਗੁਰਬਾਣੀ ਦਾ ਮਹਾਨ ਯੱਗ ਚੱਲ ਰਿਹਾ ਨਾ ਵਿਸ਼ਵ ਸ਼ਾਂਤੀ ਵਾਸਤੇ, ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਚੱਲ ਰਿਹਾ। ਤੋ 6 ਪਾਠ ਹਿਮਾਚਲ ਦੇ ਵਿੱਚ ਹੋਣੇ ਆ ਨਾਲਾਗੜ੍ਹ ਸਿਟੀ ਦੇ ਵਿੱਚ 9 ਤਰੀਕ ਤੋਂ ਲੈ ਕੇ 15 ਤਰੀਕ ਤੱਕ। ਉਸ ਤੋਂ ਬਾਅਦ ਜਿਹੜਾ ਸੱਤਵਾਂ ਪਾਠ ਆ ਉਹ ਲੁਧਿਆਣਾ ਵਿਖੇ ਹੋਏਗਾ। ਸੱਤਵਾਂ ਪਾਠ ਲੁਧਿਆਣਾ ਵਿਖੇ ਪ੍ਰਕਾਸ਼ ਹੋਵੇਗਾ 15 ਤਰੀਕ ਨੂੰ। 17 ਤਰੀਕ ਅਗਸਤ ਐਤਵਾਰ ਵਾਲੇ ਦਿਨ ਭੋਗ ਪਏਗਾ। ਉਸ ਦੇ ਵਿੱਚ ਸਾਰੀਆਂ ਸੰਗਤਾਂ ਨੂੰ 17 ਤਰੀਕ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਆ ਕੇ ਹਾਜ਼ਰੀ ਭਰਨ। ਆਉਣ ਦਾ ਜਿਹੜਾ ਐਡਰੈਸ ਹੈਗਾ, ਜਿਵੇਂ ਆਪਾਂ ਪਿੱਛੇ ਫੈਬਰੂਅਰੀ ਦੇ ਵਿੱਚ ਪ੍ਰੋਗਰਾਮ ਕੀਤਾ ਸੀ, 20 ਮਾਰਚ ਨੂੰ ਕੀਤਾ ਸੀ, ਤੁਸੀਂ ਉਸ ਜਗ੍ਹਾ 'ਤੇ ਪਹੁੰਚੇ ਸੀਗੇ, Eastern Park, Chandigarh road, but ਉਹਦੇ ਨਾਲ ਹੀ ਮੇਨ ਰੋਡ 'ਤੇ ਹੈ ਫਰੈਂਡਸ ਕਲੋਨੀ। ਫਰੈਂਡਸ ਕਲੋਨੀ ਦਾ ਗੁਰਦੁਆਰਾ ਹੈ, ਉੱਥੇ 17 ਅਗਸਤ ਨੂੰ ਪ੍ਰੋਗਰਾਮ ਹੈ। ਫਰੈਂਡਸ ਕਲੋਨੀ ਦੇ ਨੇੜੇ ਹੈਗਾ ਗ੍ਰਾਂਡ ਹੈਰੀਟੇਜ ਹੋਟਲ ਅਤੇ ਰਿਚਮੰਡ ਰੈਸਟੋਰੈਂਟ, ਬਿਲਕੁਲ ਨੇੜੇ ਪੈਂਦੇ ਹਨ ਮੇਨ ਰੋਡ 'ਤੇ, ਲੁਧਿਆਣਾ ਤੋਂ ਚੰਡੀਗੜ੍ਹ ਰੋਡ। ਤੋ ਉੱਥੇ ਤੁਸੀਂ ਐਤਵਾਰ 17 ਤਰੀਕ ਨੂੰ ਪਹੁੰਚਣਾ ਸਾਰਿਆਂ ਨੇ, ਅਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ। ਬਾਕੀ ਜਿਨ੍ਹਾਂ ਜਿਨ੍ਹਾਂ ਨੇ ਭਾਈ ਹਲੇ ਸੇਵਾ ਨਹੀਂ ਭੇਜੀ ਗੀ ਇਸ ਮਹਾਨ ਜੱਗ ਦੇ ਵਿੱਚ, ਕਿਉਂਕਿ ਲੰਗਰ ਚੱਲਣੇ ਆ, ਹੋਰ ਬਹੁਤ ਖਰਚੇ ਹੋ ਰਹੇ ਆ, ਤਾਂ ਉਹ ਆਪਣੀਆਂ ਸੇਵਾਵਾਂ ਜ਼ਰੂਰ ਭੇਜਣ। ਗੁਰੂ ਕੇ ਲੰਗਰ ਚੱਲਣੇ ਆ, ਖੀਰ ਦੇ, ਮਾਲ ਪੂੜਿਆਂ ਦੇ ਅਤੇ ਹੋਰ ਲੰਗਰ ਪਾਣੀ, ਦਾਲ ਪ੍ਰਸ਼ਾਦਾ ਵਗੈਰਾ, ਕੌਫੀ, ਚਾਹ ਵਗੈਰਾ ਸਭ ਕੁਛ ਹੋਣਾ। ਪਰ ਉਸ ਵਾਸਤੇ ਜੋ ਸੰਗਤਾਂ ਨੇ ਹਲੇ ਸੇਵਾ ਨਹੀਂ ਭੇਜੀ, ਉਹ ਆਪਣੀ ਸੇਵਾ ਭੇਜਣ, ਵੱਧ ਤੋਂ ਵੱਧ ਇਸ ਦੇ ਵਿੱਚ ਮਦਦ ਕਰਨ। ਇਕੱਲੀ ਮਾਇਆ ਦੀ ਨਹੀਂ, ਦੇਖੋ ਤਨ ਦੀ ਸੇਵਾ ਵੀ ਕਰਨ ਵਾਲੇ ਹੈਗੇ ਆ। ਤੁਸੀਂ ਧਨ ਦੀ ਸੇਵਾ ਕਰਨੀ ਦੂਰ ਬੈਠੇ ਵਿਦੇਸ਼ਾਂ ਵਿੱਚ, ਅਤੇ ਇੱਥੋਂ ਵਾਲੇ ਤਨ ਦੀ ਸੇਵਾ ਕਰਨਗੇ। ਸੋ ਸਾਰਿਆਂ ਨੇ ਇਹ ਸਹਾਇਤਾ ਕਰਨੀ ਹੈ ਅਤੇ ਭੋਗ 'ਤੇ ਆਉਣਾ। ਅਤੇ ਵਿਦੇਸ਼ਾਂ ਵਾਲਿਆਂ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਉਹ ਲਾਈਵ ਦੇ ਵਿੱਚ ਜੋ 11 ਵਜੇ ਭੋਗ 17 ਤਰੀਕ ਨੂੰ 11 ਤੋਂ 2 ਵਜੇ ਤੱਕ ਪ੍ਰੋਗਰਾਮ ਹੈ, ਉਸ ਲਾਈਵ ਦੇ ਵਿੱਚ ਵੀ ਤੁਸੀਂ ਹਾਜ਼ਰੀਆਂ ਭਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।